Jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ। ਮੈਂ ਹਾਂ ਆਦਰਸ਼ ਜੋਸਨ। ਜਿੱਥੇ ਪੂਰੇ ਪੰਜਾਬ ਦੇ ਵਿੱਚ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ, ਜਲਾਲਾਬਾਦ ਹਲਕੇ ਦੇ ਵਿੱਚ ਵੀ ਪਾਣੀ ਕਾਫੀ ਜ਼ਿਆਦਾ ਆ ਚੁੱਕਿਆ ਹੈ। ਤਾਂ ਇਸ ਟਾਈਮ ਮੌਜੂਦ ਹਾਂ, ਜਲਾਲਾਬਾਦ ਹਲਕੇ ਦਾ ਪਿੰਡ ਹੈ ਆਤੂਵਾਲਾ, ਜਿੱਥੇ ਅੱਜ ਪੂਰੀ ਪੰਜਾਬ ਦੀ ਭਾਜਪਾ ਦੀ ਟੀਮ, ਦਿੱਲੀ ਤੋਂ ਟੀਮ, ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਕਾਕਾ ਕੰਬੋਜ ਔਰ ਜ਼ਿਲ੍ਹੇ ਦੀ ਪੂਰੀ ਭਾਜਪਾ ਦੀ ਟੀਮ ਮੌਜੂਦ ਹੈ ਉਸ ਜਗ੍ਹਾ ਤੇ, ਜਿੱਥੇ ਪੂਰਾ ਪਾਣੀ ਬਾਰਡਰ ਦੇ ਪਿੰਡ ਆਤੂਵਾਲਾ ਦੇ ਵਿੱਚ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਤਾਂ ਤੁਹਾਡੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਣੇ ਔਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੋਣਾਂ ਦੇ ਨਾਲ ਔਰ ਇਲਾਕੇ ਦੀ ਪੂਰੀ ਸਥਿਤੀ ਦਿਖਾਉਣੇ ਆ, ਕੀ ਹਾਲਾਤ ਨੇ ਤਾਜ਼ਾ ਇਸ ਇਲਾਕੇ ਦੇ ਨਾਲ, ਕਿੱਥੋਂ ਕਿੱਥੇ ਕਿੰਨਾ ਕਿੱਦਾਂ ਫਸਲ ਦੇ ਨਾਲ ਕਿੰਨਾ ਜ਼ਿਆਦਾ ਪਾਣੀ ਦੇ ਨਾਲ ਫਸਲ ਦਾ ਨੁਕਸਾਨ ਹੋਇਆ ਹੈ।
ਪਹਿਲਾਂ ਤਾਂ ਇਹ ਨਿਹਾਇਤ ਅਫਸੋਸ ਦਾ ਮੁਕਾਮ ਹੈ ਕਿ ਜਿਹੜਾ ਇਹ ਬਾਰਡਰ ਦੀ ਪੱਟੀ ਹੈ, ਖਾਸ ਕਰਕੇ ਅੱਜ ਆਪਾਂ ਜਲਾਲਾਬਾਦ ਦੇ ਮੁਕਾਮ ਤੇ, ਕਿ ਅੱਜ ਦਰਿਆ ਸਤਲੁਜ ਜਿਹੜਾ ਹੈ ਉਹਦੇ 'ਚ ਫੇਰ ਹੜ੍ਹ ਆ ਗਿਆ ਔਰ ਤਕਰੀਬਨ 4-5 ਹਜ਼ਾਰ ਏਕੜ ਜਿਹੜਾ ਹੈ ਇਸ ਕੁਦਰਤੀ ਆਫਤ ਦੇ ਥੱਲੇ ਆ ਗਿਆ ਔਰ ਸਾਲੋਂ ਸਾਲ ਤੋਂ ਇਹ ਮਸਲਾ ਜਿਹੜਾ ਹੈ ਚੱਲਦਾ ਆ ਰਿਹਾ ਹੈ। ਪਰ ਜਿੰਨਾ ਗੰਭੀਰ ਇਸ ਸਾਲ ਹੈ, ਸ਼ਾਇਦ ਪਹਿਲਾਂ ਕਦੀ ਨਾ ਹੋਇਆ ਹੋਵੇ। ਤੋ ਮਕਸਦ ਜਿਹੜਾ ਇੱਥੇ ਆਉਣ ਦਾ ਸਿਰਫ ਇਹੀ ਸੀ ਕਿ ਜਿਹੜੇ ਇੱਥੋਂ ਦੇ ਲੋਕ ਹੈ ਉਹਨਾਂ ਨਾਲ ਉਹਨਾਂ ਦਾ ਜਿਹੜਾ ਹਮਦਰਦੀ, ਯਕਜਹਿਤੀ ਔਰ ਖਾਸ ਕਰਕੇ ਕਿ ਇਹਦਾ ਕੋਈ ਨਾ ਕੋਈ ਮਤਲਬ ਮੁਸਤਕਿਲ ਹੱਲ, ਕੋਈ ਪਰਮਾਨੈਂਟ ਹੱਲ ਜਿਹੜਾ ਹੋਣਾ ਚਾਹੀਦਾ। ਤੇ ਮੈਂ ਅੱਜ ਜਿਹੜਾ ਤੁਹਾਡਾ ਕਾਲਾ ਕੈਮਰਾ ਹੈ, ਇਹਦੇ ਜ਼ਰੀਏ ਇੱਕ ਗੱਲ ਪੰਜਾਬ ਸਰਕਾਰ ਦੇ ਵੀ ਨੋਟਿਸ 'ਚ ਲਿਆਉਣਾ ਚਾਹੁੰਦਾ ਕਿ ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਹਰ ਸਾਲ ਜਦੋਂ ਬਜਟ ਬਣਦਾ ਹੈ ਤੇ ਉਹਦੇ 'ਚ ਕੋਈ 1000, 500, 300, 400 ਕਰੋੜ, ਕਿਉਂਕਿ ਕੁਦਰਤੀ ਆਫਤਾਂ ਰੋਜ਼ ਤਾਂ ਆਉਂਦੀਆਂ ਨਹੀਂ, ਕਦੇ 25 10 ਸਾਲੀ ਆਉਂਦੀਆਂ, ਪਰ ਜਦੋਂ ਵੀ ਆਉਂਦੀਆਂ ਤਾਂ ਸਟੇਟ ਕੋਲੇ ਉਹ ਪੈਸੇ ਜਮ੍ਹਾਂ ਹੁੰਦੇ ਆ। ਇਹ ਜਿਹੜਾ ਰਿਲੀਫ ਅਮਾਉਂਟ ਹੈ, ਇਹ ਹੋਊਗਾ ਤਾਂ ਸੈਂਟਰ ਦੇ ਦਸਤਖਤ ਨਾਲ ਇਹਨੂੰ ਜਾਰੀ ਹੋਊਗਾ, ਪਰ ਇੱਥੋਂ ਦਾ ਜਿਹੜਾ ਵੇਰਵਾ ਹੈ ਜਾਂ ਗਰਦੌਰੀ ਹੈ ਜਾਂ ਨੁਕਸਾਨਾਤ ਹੈ, ਉਹ ਸਾਰੇ ਜਿਹੜੇ ਜਮ੍ਹਾਂ ਕਰਕੇ ਇਹ ਕੇਸ ਜਿਹੜਾ ਹੈ ਇਹ ਗਵਰਨਮੈਂਟ ਆਫ ਇੰਡੀਆ ਦੇ ਅੱਗੇ ਪੇਸ਼ ਕਰਨਾ ਪੈਣਾ ਹੈ। ਤਾਂ ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਗਵਰਨਮੈਂਟ ਨੂੰ ਇਹ ਅਪੀਲ ਕਰਾਂਗਾ ਕਿ ਬਰਾਏ ਮਿਹਰਬਾਨੀ, ਕਿਉਂਕਿ ਆ ਜਿੱਥੇ ਆਪਾਂ ਖੜੇ ਹਾਂ ਔਰ ਮੈਨੂੰ ਲੋਕਾਂ ਨੇ ਦੱਸਿਆ ਵੀ ਅੱਜ ਤੱਕ ਪ੍ਰਸ਼ਾਸਨ ਦਾ ਬੰਦਾ ਇਸ ਜਗ੍ਹਾ ਤੇ ਪਹੁੰਚਿਆ ਨਹੀਂ। ਮਤਲਬ ਜਿਹੜੀ ਗੱਲ ਦਾ ਮੈਂ ਕਹਿ ਰਿਹਾ ਕਿ ਉਹਦੀ ਗਿਰਦਾਵਰੀ ਹੋਵੇ, ਨੁਕਸਾਨ ਦਾ ਜਾਇਜ਼ਾ ਲਿਆ ਜਾਵੇ, ਇਹ ਤਾਂ ਬੜੀ ਦੂਰ ਦੀ ਗੱਲ ਹੈ, ਇੱਥੇ ਕੋਈ ਬੰਦਾ ਹੀ ਨਹੀਂ ਪਹੁੰਚਿਆ।
ਔਰ ਜਿੰਨੀ ਛੇਤੀ ਇਹ ਵੇਰਵਾ ਬਣ ਜੇ ਤਾਂ ਕਿ ਇਹਨਾਂ ਦੇ ਜਿਹੜੇ ਨੁਕਸਾਨ, ਇਹ ਨੁਕਸਾਨ ਪੂਰੀ ਦੀ ਤਾਂ ਭਰਪਾਈ ਨਹੀਂ ਹੁੰਦੀ, ਪਰ ਕੁਛ ਨਾ ਕੁਛ ਜਿਹੜਾ ਹੈ, ਜਿਹਨੂੰ ਆਪਾਂ ਮੱਲਮ ਪੱਟੀ ਕਹਿ ਦਿੰਦੇ ਹਾਂ, ਮੱਲਮ ਪੱਟੀ ਤਾਂ ਜ਼ਰੂਰ ਲੱਗਣੀ ਚਾਹੀਦੀ ਹੈ। ਕੇਂਦਰ ਕੋਲੇ ਤਾਂ ਹੈ, ਪਰ ਜਿਹੜਾ ਇਮੀਡੀਏਟ ਜਿਹਨੂੰ ਡਿਜ਼ਾਸਟਰ ਰਿਲੀਫ ਇੱਕ ਨਾ ਗਵਰਨਮੈਂਟ ਦੇ ਯਾਰ ਮਤਲਬ ਇੱਕ ਜ਼ਰੀਆ ਬਣਦਾ ਔਰ ਸਟੇਟ ਡਿਜ਼ਾਸਟਰ ਰਿਲੀਫ ਫੰਡ, ਜਿਹੜੇ ਫੰਡ 'ਚ 5-6 ਹਜ਼ਾਰ ਕਰੋੜ ਪਿਆ ਹੋਵੇ, ਇਕੱਲਾ ਚੱਕਣ ਦੀ ਘੋਲ ਹੈ, ਇਹ ਤਾਂ ਹੋਣੀ ਚਾਹੀਦੀ ਹੈ। ਦੂਸਰੀ ਗੱਲ, ਇਹ ਵੀ ਗੱਲ ਅੱਜ ਸਾਹਮਣੇ ਆਈ ਕਿ ਜਿਹੜਾ ਤਾਰ ਤੋਂ ਪਰਲੇ ਪਾਸੇ ਵਾਲਾ ਇਲਾਕਾ ਹੈ ਔਰ ਉੱਥੇ ਖੇਤੀ ਕਰਨ ਦੀਆਂ ਬੜੀਆਂ ਬੰਦਿਸ਼ਾਂ ਹੈ, 2-2.5 ਘੰਟੇ ਤੋਂ ਜ਼ਿਆਦਾ ਉੱਥੇ ਕੰਮ ਨਹੀਂ ਕਰਨ ਦਿੱਤਾ ਜਾਂਦਾ, ਪਰਮਿਟ ਬਣਦੇ ਆ, ਪਾਸ ਬਣਦੇ ਆ, ਬਿਜਲੀ ਦਾ ਕੀ ਹੈ, ਜੰਗਲੀ ਜਾਨਵਰਾਂ ਦਾ ਨੁਕਸਾਨ ਹੈ, ਕਿ ਇਹ ਮੁਤਾਲਬਾ ਵੀ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਤਾਰ ਤੋਂ ਪਾਸੇ ਇਲਾਕਾ ਹੈ, ਉਹ ਸਾਰੇ ਇਲਾਕੇ ਨੂੰ ਹੀ ਗਵਰਨਮੈਂਟ ਆਫ ਇੰਡੀਆ ਉਹਦੀ ਐਕੁਜੀਸ਼ਨ ਕਰ ਲੇ ਔਰ ਕਿਸ ਰੇਟ ਤੇ ਕਰੇ ਕਿ ਜਿਹੜੇ ਬੰਦਿਆਂ ਦੀ ਉੱਥੇ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕੀਤੀ ਹੈ, ਉਹ ਹੱਦ ਦੇ ਜਾਂ ਤਾਰ ਦੇ ਇੱਧਰਲੇ ਪਾਸੇ ਉਹ ਜ਼ਮੀਨ ਬਣ ਸਕੇ, ਇਹ ਨਾ ਹੋਵੇ ਕਿ ਉਦੋਂ ਘੱਟ ਹੋਵੇ। ਸੋ ਇੱਕ ਤਾਂ ਇਹ ਮਸਲਾ ਜਿਹੜਾ ਹੈ, ਇਹ ਬੜੇ ਜ਼ੋਰ ਨਾਲ ਇਹ ਚੱਕਣ ਬੀਜੇਪੀ ਪਾਰਟੀ ਉੱਥੇ ਚੱਕੇਗੀ।